ਅੱਜ ਜਿਹੜੀ ਨਾ ਅਸੀਂ ਉਸ ਅਨੋਖੇ ਮਹਾਨ ਸ਼ਹੀਦ ਜਿਹੜੇ ਆ ਬਾਬਾ ਦੀਪ ਸਿੰਘ ਜੀ ਦੇ, ਉਹਨਾਂ ਸਥਾਨਾਂ ਦੀ ਜਿਹੜੀ ਉਹ ਯਾਤਰਾ ਕਰਨੀ ਆ, ਜਿਨ੍ਹਾਂ ਤੇ pahuwind sahib ਜਿੱਥੇ ਉਹਨਾਂ ਦਾ ਜਨਮ ਹੋਇਆ, ਤੇ gurdwara lakeer sahib, gurdwara lalkaar sahib ਤੇ gurdwara tahla sahib ਤੇ shaheed bunga ਸ੍ਰੀ ਦਰਬਾਰ ਸਾਹਿਬ ਤੇ gurdwara shaheeda ਸਾਹਿਬ ਜਿਹੜਾ ਚਾਟੀਵਿੰਡ ਚੌਂਕ 'ਚ ਆ, ਤੇ ਇਹਨਾਂ ਸਾਰੇ ਸਥਾਨਾਂ ਦੀ ਜਿਹੜੀ ਆ ਉਹ ਅਸੀਂ ਉਹਨਾਂ ਦੇ ਜੀਵਨ ਨਾਲ ਸੰਬੰਧਿਤ ਜਿਹੜੀ ਉਹ ਯਾਤਰਾ ਕਰਨੀ ਆ। ਇਹ ਮਹਾਨ ਸ਼ਹੀਦ ਜਿਹੜੇ ਆ ਬਾਬਾ ਜੀ, ਇਹ ਇੱਕ ਅਨੋਖੀ ਸ਼ਹੀਦੀ ਸੀ। ਮਤਲਬ ਇਹ ਆਮ ਹਰੇਕ ਸ਼ਹੀਦ ਜਿਹੜਾ ਕਿਸੇ ਨਾ ਕਿਸੇ ਮਿਸ਼ਨ ਵਾਸਤੇ ਆਪਣਾ ਜਿਹੜਾ ਉਹ ਸੀਸ ਜਿਹੜਾ ਉਹ ਲਾ ਦਿੰਦਾ ਤੇ ਉਹ ਸ਼ਹੀਦ ਕਹਾਉਂਦਾ, ਪਰ ਇਹ ਐਸੇ ਮਹਾਂਪੁਰਸ਼ ਆ ਜਿਨ੍ਹਾਂ ਦਾ ਸੀਸ ਵੀ ਜਿਹੜਾ ਵਾ ਉਹ ਧੜ ਨਾਲੋਂ ਜਿਹੜਾ ਅਲੱਗ ਹੋ ਗਿਆ, ਪਰ ਉਹਨਾਂ ਨੇ ਜੋ ਆਪਣਾ ਮਿਸ਼ਨ ਸੀ ਉਹਨੂੰ ਪੂਰਾ ਕਰਕੇ ਹੀ ਤੇ ਆਪਣਾ ਸਰੀਰ ਜਿਹੜਾ ਉਹ ਤਿਆਗਿਆ। ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਇਹ ਤੁਕ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਹ ਇਸ ਤੁਕ ਤੇ ਇਨ ਬਿਨ ਬਾਬਾ ਜੀ ਨੇ ਜਿਹੜਾ ਅਮਲ ਕਰਕੇ ਜਿਹੜਾ ਵਾ ਉਹ ਦੱਸਿਆ। ਤੇ ਸਭ ਤੋਂ ਪਹਿਲਾਂ ਆਪਾਂ ਅੱਜ ਚੱਲਾਂਗੇ gurdwara pahuwind sahib, ਜਿਹੜਾ ਕਿ ਬਾਬਾ ਜੀ ਦਾ ਜਨਮ ਸਥਾਨ ਆ। ਤੇ ਇਹ ਸਥਾਨ ਜਿਹੜਾ ਬਾਬਾ ਪਹੂ ਜੀ ਦੇ ਨਾਂ 'ਤੇ ਜਿਹੜਾ ਵਾ ਉਹ ਪਿੰਡ ਜਿਹੜਾ ਉਹ ਵਸਿਆ। ਬਾਬਾ ਪਹੂ ਜੀ ਜਿਹੜੇ ਆ ਇੱਥੇ ਭਿੱਖੀਵਿੰਡ ਤੋਂ ਉੱਠ ਕੇ ਕਹਿੰਦੇ ਇੱਥੇ ਜਿਹੜੇ ਵਸੇ ਸੀ, ਤੇ ਉਹਨਾਂ ਦੇ ਨਾਂ 'ਤੇ ਹੀ ਫਿਰ ਇਹ ਪਿੰਡ ਦਾ ਨਾਂ ਜਿਹੜਾ pahuwind ਜਿਹੜਾ ਉਹ ਬਣ ਗਿਆ। ਇਹ ਅੰਮ੍ਰਿਤਸਰ ਤੋਂ ਜਿਹੜਾ ਵਾ ਇਹ 39 ਕਿਲੋਮੀਟਰ ਪਏਗਾ ਤੇ ਭਿੱਖੀਵਿੰਡ ਤੋਂ ਪਏਗਾ ਜੀ ਇਹ 3 ਕਿਲੋਮੀਟਰ। ਜੇ ਤੁਸੀਂ ਭਿੱਖੀਵਿੰਡ ਵੱਲੋਂ ਜਦੋਂ ਆਪਾਂ ਆਉਂਦੇ ਹਾਂ ਤੇ ਜਦੋਂ ਇਹ ਗੇਟ ਆਪਣੇ ਖੱਬੇ ਹੱਥ ਪੈਂਦਾ, ਪਰ ਜੇ ਆਪਣੇ ਕੋਲ ਸਕੂਟਰ, ਕਾਰ ਤੇ ਜਾਂ ਹੋਰ ਵਹੀਕਲ ਆ ਤੇ ਇੱਧਰ ਨਹੀਂ ਆਪਾਂ ਮੁੜਨਾ। ਅਗਲਾ ਜਿਹੜਾ ਗੇਟ ਆ ਨਾ, ਉੱਥੋਂ ਸਾਰੀ ਇਹਨਾਂ ਨੇ ਪਾਰਕਿੰਗ ਵਗੈਰਾ ਉੱਥੇ ਬਣਾਈ ਤੇ ਗੁਰਦੁਆਰਾ ਸਾਹਿਬ ਨੂੰ ਜਾਣ ਦਾ ਰਸਤਾ ਵੀ ਉੱਥੋਂ ਹੀ ਆ। ਜਦੋਂ ਮੇਨ ਗੇਟ ਤੋਂ ਆਉਂਦੇ ਆ ਨਾ ਜੀ, ਤੇ ਮੇਨ ਤੇ ਰਹਿਣਾ ਤੇ ਉੱਥੋਂ ਹੀ ਨਾ ਅੱਗੇ ਆ ਡਿਉਢੀ ਸਾਹਿਬ ਆ, ਆਹ ਜਿਹੜੀ ਅੱਗੇ ਆ ਕੇ ਤੇ ਇਹਦੇ ਵਿੱਚ ਹੀ ਆ ਸਾਰਾ ਕੁਝ, ਜਿਹੜਾ ਕਾਰ ਪਾਰਕਿੰਗ, ਮੋਟਰਸਾਈਕਲ ਪਾਰਕਿੰਗ ਸਾਰੀ ਜਿਹੜੀ ਹੈ ਨਾ ਇੱਥੇ ਹੀ ਆ। ਆਪਾਂ ਅੰਦਰਲੇ ਪਹਿਲੇ ਵਾਲੀ ਜਗ੍ਹਾ ਤੇ ਜਦੋਂ ਚੱਲ ਜਾਂਗੇ ਉਦੋਂ ਉੱਥੇ ਥੋੜ੍ਹਾ ਘੱਟ ਪ੍ਰਬੰਧ ਆ, ਇੱਧਰਲੇ ਪਾਸੇ ਸਾਰਾ ਇਹਨਾਂ ਨੇ ਰੱਖਿਆ ਹੋਇਆ। ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਹੁਣ ਦੇਖੋਗੇ ਨਾ ਪ੍ਰਬੰਧ, ਬਹੁਤ ਇਹਨਾਂ ਨੇ ਆਹ ਸਾਰੇ ਪਾਸੋਂ ਲੈ ਕੇ ਨਾ ਜਗ੍ਹਾ ਤੇ ਖੁੱਲ੍ਹਾ ਡੁੱਲ੍ਹਾ ਬਣਾ ਦਿੱਤਾ। ਇੱਧਰੋਂ ਆਹ ਜਿਹੜੀ ਐਂਟਰੈਂਸ ਆ ਤੇ ਆਹ ਡਬਲ ਸੜਕ ਆ ਜਿਹੜੀ ਸਿੱਧੀ ਪਾਰਕਿੰਗ 'ਚ ਜਾਂਦੀ ਆ। ਸਾਹਮਣੇ ਮੱਥੇ 'ਤੇ ਉਹ ਟੈਂਕੀ ਬਣੀ ਆ। ਇੱਧਰ ਜਿਹੜਾ ਤੁਸੀਂ ਆਹ ਇਸ ਸਾਈਡ 'ਤੇ ਜਿਹੜਾ ਆਪਣੇ ਸੱਜੇ ਹੱਥ ਆ, ਇਹ ਹੈਗਾ ਦੀਵਾਨ ਹਾਲ, ਇਹ 'ਚ 25,000 ਬੰਦੇ ਦੀ ਕਪੈਸਿਟੀ ਆ ਟੋਟਲ, ਜਿਹੜਾ ਕਿ ਹੁਣ ਇਹ ਤਿਆਰ ਹੋ ਰਿਹਾ ਵਾ। ਇਹ ਸਰ ਭਾਈ ਗੁਰਇਕਬਾਲ ਸਿੰਘ ਜੀ ਜਿਹੜੇ ਆ ਨਾ, ਉਹ ਜਿਹੜੇ ਵਿਦੇਸ਼ਾਂ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਜਿਹੜੇ ਨੇ ਇਹਨੂੰ ਤਿਆਰ ਕਰਾਉਣ ਡੇ ਆ। ਹਾਂਜੀ, ਬਾਕੀ ਜਿਹੜਾ ਵਾ ਬਾਕੀ ਕੰਮ ਵੀ ਜਿਹੜੇ ਆ, ਪਾਰਕ ਆ, ਫੁੱਲ ਬੂਟੇ ਜਿਹੜੇ ਆ, ਬਹੁਤ ਵਧੀਆ ਢੰਗ ਨਾਲ ਇਹਨਾਂ ਨੇ ਆ ਮੇਨਟੇਨ ਕੀਤਾ ਘਾਹ ਨੂੰ ਵੀ, ਤੇ ਬਹੁਤ ਵਧੀਆ ਲੱਗਦਾ। ਮੈਂ ਪਹਿਲਾਂ ਦਰਸ਼ਨ ਕੀਤੇ ਹੋਏ ਗੁਰਦੁਆਰਾ ਸਾਹਿਬ ਦੇ, ਪਰ ਆ ਹੁਣ ਮੈਂ ਦੇਖ ਕੇ ਹੈਰਾਨ ਰਹਿ ਗਿਆ ਵੀ ਥੋੜ੍ਹੇ ਚਿਰ 'ਚ ਹੀ ਬਹੁਤ ਜ਼ਿਆਦਾ ਜਿਹੜੀ ਨਾ ਇਹਨਾਂ ਨੇ ਕਰ ਦਿੱਤਾ ਵਾ, ਖੁੱਲ੍ਹਾ ਕਰ ਦਿੱਤਾ ਤੇ ਹਰ ਤਰ੍ਹਾਂ ਦੇ ਪ੍ਰਬੰਧ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ। ਆਹ ਨਾ ਹੈਗੀ ਕਾਰ ਪਾਰਕਿੰਗ ਆ, ਤੇ ਕਾਰ ਪਾਰਕਿੰਗ ਦੇ ਨਾਲ ਹੀ ਨਾ ਬੜੀ ਸੋਹਣੀ ਜਿਹੜੀ ਆ ਬਾਬਾ ਜੀ ਦੇ ਨਾਂ 'ਤੇ ਜਿਹੜੀ ਇਹਨਾਂ ਨੇ ਨਾ ਇਹ ਸਰਾਂ ਵੀ ਜਿਹੜੀ ਆ ਬਣਾਈ ਹੋਈ ਆ। ਜਨਮ ਸਥਾਨ baba deep singh ji Pahuwind, ਤੇ ਆਹ ਅੰਦਰੋਂ ਦਰਸ਼ਨ ਕਰਾ ਦਿੰਦੇ ਹਾਂ। ਆਹ ਗੁਰਦੁਆਰਾ ਸਾਹਿਬ ਦੇ ਉੱਪਰ ਜਾਂ ਐਂਟਰੈਂਸ 'ਤੇ ਨਾ ਬੜੀ ਸੋਹਣੀ ਜਿਹੜੀ ਆ ਇਹਨਾਂ ਨੇ ਬਣਾਈ ਆ ਡਿਉਢੀ ਟਾਈਪ, ਉੱਪਰੋਂ ਸੁਨਹਿਰੀ ਸਾਰਾ ਜਿਹੜਾ ਉਹ ਕਵਰ ਕੀਤਾ ਹੋਇਆ ਵਾ। ਤੇ ਆਹ ਗੁਰਦੁਆਰਾ ਸਾਹਿਬ ਦੀ ਜਿਹੜੀ ਆ ਮੇਨ ਜਿਹੜਾ ਦਰਬਾਰ ਹਾਲ ਆ, ਹਾਂਜੀ, ਸਾਹਮਣੇ ਮਹਾਰਾਜ ਦੇ ਦਰਸ਼ਨ ਹੋਣ ਡੇ ਆ। ਤੇ ਆਹ ਉੱਪਰ ਸਥਾਨ ਜਿਹੜਾ ਜਨਮ ਸਥਾਨ baba deep singh ji ਜਿਹੜਾ ਸੁਨਹਿਰੀ ਅੱਖਰਾਂ 'ਚ ਉਹਨਾਂ ਨੇ ਲਿਖ ਕੇ ਲਾਇਆ। ਤੇ ਆਹ ਸਾਰਾ ਖੁੱਲ੍ਹਾ ਦੀਵਾਨ ਹਾਲ ਹੈਗਾ। ਆਹ ਨਾ ਲੰਗਰ ਹਾਲ baba deep singh ji ਦੇ ਮਾਤਾ ਜੀ ਦੇ ਨਾਂ 'ਤੇ ਆ, ਤੇ ਬਹੁਤ ਸ਼ਾਨਦਾਰ ਇਮਾਰਤ ਇਹਨਾਂ ਨੇ ਬਣਾਈ ਆ। ਅੰਦਰ ਜਿਹੜੇ ਆ ਪਹਿਲੇ ਜਿਹੜੇ ਮੁਖੀ ਆ baba deep singh ji Damdami taksal ਦੇ, ਤੇ ਆ 14ਵੇਂ ਮੁਖੀ ਜਿਹੜੇ ਆ Damdami taksal ਦੇ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਦੀ ਫੋਟੋ ਲੱਗੀ ਹੋਈ ਆ। ਆਹ ਲੰਗਰ ਅੰਦਰ ਸਰੋਵਰ ਆ, ਹਾਂਜੀ, ਜਿਹੜਾ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਦਾ ਪੋਹਵਿੰਡ ਦਾ ਨਾ ਉਹ ਆ, ਤੇ ਬੜਾ ਸ਼ਾਨਦਾਰ ਵਿਊ ਆ। ਮੈਂ ਆਹ ਥੋੜ੍ਹਾ ਨਾ ਤੁਹਾਨੂੰ ਇੱਥੋਂ ਵਿਖਾ ਦਿੰਦਾ। ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਦਾ ਬੋਰਡ ਵੀ ਨਾ ਬਹੁਤ ਵਧੀਆ ਢੰਗ ਨਾਲ ਬਣਾ ਕੇ ਜਿਹੜਾ ਨਾ ਲਾਇਆ ਵਾ। ਤੇ ਬਾਬਾ ਜੀ ਦਾ ਜਨਮ ਜਿਹੜਾ ਇਸ ਪਿੰਡ ਵਿੱਚ 14 ਮਾਘ 1739 ਬਿਕਰਮੀ ਸੰਮਤ ਮੁਤਾਬਕ 26 ਜਨਵਰੀ 1682 ਈਸਵੀ ਨੂੰ ਭਾਈ ਭਗਤੂ ਜੀ ਤੇ ਮਾਤਾ ਜੀਣੀ ਜੀ ਦੇ ਘਰ ਜਿਹੜਾ ਹੋਇਆ। ਤੇ ਇਹਨਾਂ ਨੇ 18 ਸਾਲ ਦੀ ਉਮਰ 'ਚ ਜਿਹੜਾ ਨਾ ਉਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਜਿਹੜਾ ਅੰਮ੍ਰਿਤ ਜਿਹੜਾ ਉਹ ਪਾਨ ਕੀਤਾ, ਤੇ ਇਹਨਾਂ ਦੇ ਨਾਲ ਇਹਨਾਂ ਦੇ ਮਾਤਾ ਪਿਤਾ ਜੀ ਵੀ ਉੱਥੇ ਫਿਰ ਜਿਹੜਾ ਅੰਮ੍ਰਿਤ ਜਿਹੜਾ ਉਹਨਾਂ ਨੇ ਛਕਿਆ। ਤੇ ਉਸ ਤੋਂ ਬਾਅਦ ਮਾਤਾ ਪਿਤਾ ਜੀ ਤੇ ਫਿਰ ਘਰੇਲੂ ਰੁਝੇਵਿਆਂ ਕਰਕੇ ਵਾਪਸ ਆ ਗਏ, ਤੇ ਬਾਬਾ ਜੀ ਜਿਹੜੇ ਆਏ ਉੱਥੇ ਲੰਮਾ ਸਮਾਂ ਰਹੇ, ਤੇ ਇਹਨਾਂ ਨੇ ਉੱਥੇ ਰਹਿ ਕੇ ਜਿਹੜੇ ਭਾਈ ਮਨੀ ਸਿੰਘ ਜੀ ਕੋਲ ਜਿਹੜਾ ਨਾ ਉਹ ਵਿੱਦਿਆ ਵੀ ਹਾਸਲ ਕੀਤੀ। ਤੇ ਇਹ ਇਹਨਾਂ ਨੇ ਮਤਲਬ ਘੋੜ ਸਵਾਰੀ ਜਿਹੜੀ ਆ ਉਹ 'ਚ ਵੀ ਮਹਾਰਤ ਹਾਸਲ ਕਰ ਲਈ, ਤੇ ਹੋਰ ਜਿਹੜੀਆਂ ਬਾਕੀ ਭਾਸ਼ਾ ਹੀ ਗੁਰਮੁਖੀ, ਅਰਬੀ, ਫਾਰਸੀ ਜਿਹੜੀ ਆ, ਉਹ ਸਭ ਭਾਸ਼ਾ ਜਿਹੜੀਆਂ ਜਿਹੜੀਆਂ ਇਹਨਾਂ ਨੇ ਉਹ ਸਿੱਖ ਲਈਆਂ ਅਤੇ ਬਹੁਤ ਸੂਰਬੀਰ ਅਤੇ ਯੋਧੇ ਜਿਹੜੇ ਆ ਬਣ ਕੇ ਜਦੋਂ ਉੱਭਰੇ, ਉਹ ਛੋਟੇ ਮੋਟੀਆਂ ਜਿਹੜੀਆਂ ਯੁੱਧਾਂ 'ਚ ਵੀ ਉਸ ਟਾਈਮ 'ਤੇ ਉਹਨਾਂ ਨੇ ਗੁਰੂ ਸਾਹਿਬ ਸ੍ਰੀ ਦਸਵੇਂ ਪਾਤਸ਼ਾਹ ਜੀ ਦੇ ਨਾਲ ਉਹ ਹਿੱਸਾ ਲਿਆ। ਅਤੇ ਉਸ ਤੋਂ ਉਪਰੰਤ ਜਿਹੜੇ ਆ ਉਹ ਪਰਿਵਾਰ, ਇਹਨਾਂ ਦੇ ਪਿਤਾ ਜੀ ਜਿਹੜੇ ਆ ਉਹ ਉੱਥੇ ਜਿਹੜੇ ਪਹੁੰਚੇ ਆ ਅਨੰਦਪੁਰ ਸਾਹਿਬ, ਅਤੇ ਉਹਨਾਂ ਨੇ ਆਪਣੇ ਘਰੇਲੂ ਰੁਝੇਵਿਆਂ ਕਾਰਨ ਜਿਹੜਾ ਵਾ ਇਹਨਾਂ ਦੀ ਗੁਰੂ ਸਾਹਿਬ ਕੋਲ ਜਿਹੜੀ ਉਹ ਛੁੱਟੀ ਲਈ ਅਤੇ ਗੁਰੂ ਸਾਹਿਬ ਨੇ ਫਿਰ ਕਿਹਾ ਵੀ ਓਨਾ ਚਿਰ ਤੁਸੀਂ ਹੁਣ ਉੱਥੇ ਰਹੋ ਜਿੰਨਾ ਚਿਰ ਅਸੀਂ ਅਗਲਾ ਕੋਈ ਹੁਕਮ ਨਹੀਂ ਕਰਦੇ। ਮੁਗਲਾਂ ਅਤੇ ਪਹਾੜੀ ਰਾਜਿਆਂ ਵੱਲੋਂ ਰਲ ਕੇ ਜਿਹੜਾ ਹੀ ਆ ਉਹ ਅਨੰਦਪੁਰ ਸਾਹਿਬ ਦੀ ਕਿਲ੍ਹਾਬੰਦੀ ਕਈ ਚਿਰ ਕਰ ਛੱਡੀ। ਫਿਰ ਉਸ ਉਪਰੰਤ ਜਿਹੜਾ ਵਾ ਉਹ ਮੁਗਲਾਂ ਵੱਲੋਂ ਜਿਹੜੀਆਂ ਝੂਠੀਆਂ ਸਹੁੰਆਂ ਖਾ ਕੇ ਜਿਹੜਾ ਮਹਾਰਾਜ ਨੂੰ, ਗੁਰੂ ਗੋਬਿੰਦ ਸਿੰਘ ਜੀ ਨੂੰ ਜਿਹੜਾ ਉਹ ਯਕੀਨ ਦਿਵਾਇਆ ਗਿਆ ਕਿ ਵੀ ਅਸੀਂ ਤੁਹਾਨੂੰ ਜਿਹੜਾ ਵਾ ਉਹ ਕੋਈ ਹਮਲਾ ਨਹੀਂ ਕਰਦੇ ਤੁਹਾਡੇ 'ਤੇ। ਪਰ ਧੋਖੇ ਨਾਲ ਜਦੋਂ ਗੁਰੂ ਸਾਹਿਬ ਜਿਹੜੇ ਆ ਉਹ ਸਰਸਾ ਨਦੀ ਦੇ ਕੋਲ ਪਹੁੰਚੇ ਤਾਂ ਉਹਨਾਂ ਨੇ ਅਚਾਨਕ ਜਿਹੜਾ ਹਮਲਾ ਕਰ ਦਿੱਤਾ ਅਤੇ ਇਹ 'ਚ ਜਿਹੜਾ ਚਮਕੌਰ ਗੜੀ 'ਚ ਵੱਡੇ ਸਾਹਿਬਜ਼ਾਦੇ ਅਤੇ ਸਰਹੰਦ 'ਚ ਜਿਹੜੇ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਜੀ ਨੂੰ ਜਿਹੜਾ ਉਹ ਸ਼ਹੀਦ ਕੀਤਾ ਗਿਆ। ਹੋਰ ਅਨੇਕਾਂ ਜਿਹੜੇ ਸਿੰਘ ਜਿਹੜੇ ਆ ਉਹ ਸ਼ਹੀਦੀ ਜਾਮਾ ਜਿਹੜਾ ਉਹ ਪੀ ਗਏ ਅਤੇ ਜਿੰਨਾ ਵੀ ਧਾਰਮਿਕ ਲਿਟਰੇਚਰ ਸੀ ਸਾਰਾ ਸਰਸਾ ਨਦੀ 'ਚ ਜਿਹੜਾ ਵਾ ਉਹ ਰੁੜ ਗਿਆ। ਅਤੇ ਉਸ ਉਪਰੰਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਆ ਇਹ ਤਲਵੰਡੀ ਸਾਬੋ ਪਹੁੰਚੇ ਆ ਅਤੇ ਉੱਥੇ ਕੁਛ ਚਿਰ ਜਿਹੜਾ ਉਹਨਾਂ ਨੇ ਆਰਾਮ ਕੀਤਾ। ਉਸ ਉਪਰੰਤ ਜਿਹੜਾ ਵਾ ਉਹਨਾਂ ਨੇ ਧੀਰ ਮੱਲੀਆਂ ਵੱਲ ਜਿਹੜਾ ਕੋਈ ਸਿੰਘ ਭੇਜ ਕੇ ਜਿਹੜਾ ਵਾ ਉਹ ਉਸ ਸਰੂਪ ਦੀ ਮੰਗ ਕੀਤੀ ਜਿਹੜਾ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਉਚਾਰ ਕੇ ਜਿਹੜਾ ਲਿਖਵਾਇਆ ਸੀ, ਅਤੇ ਉਹ ਧੀਰ ਮੱਲੀਆਂ ਨੇ ਉਹ ਸਰੂਪ ਦੇਣ ਤੋਂ ਜਿਹੜਾ ਇਨਕਾਰ ਕਰ ਦਿੱਤਾ। ਉਸ ਉਪਰੰਤ ਭਾਈ ਮਨੀ ਸਿੰਘ ਅਤੇ ਫਿਰ ਭਾਈ ਬਾਬਾ ਦੀਪ ਸਿੰਘ ਜੀ ਨੂੰ ਜਿਹੜਾ ਵਾ ਉਹ ਆਦੇਸ਼ ਦੇ ਕੇ ਜਿਹੜਾ ਉੱਥੇ ਸੱਦਿਆ ਗਿਆ ਅਤੇ ਇਹ ਭਾਈ ਮਨੀ ਸਿੰਘ ਅਤੇ ਬਾਬਾ ਦੀਪ ਸਿੰਘ ਜੀ ਨੇ ਰਲ ਕੇ ਜਿਹੜੇ ਆ ਉਹ ਸਰੂਪ ਜਿਹੜਾ ਵਾ ਉਹ ਸੰਪੂਰਨ ਜਿਹੜਾ ਉਹ ਲਿਖਿਆ, ਜਿਹੜਾ ਗੁਰੂ ਸਾਹਿਬ ਨੇ 9 ਮਹੀਨੇ ਅਤੇ 9 ਦਿਨਾਂ 'ਚ ਜਿਹੜਾ ਜ਼ਬਾਨੀ ਜਿਹੜਾ ਉਚਾਰ ਕੇ ਜਿਹੜਾ ਵਾ ਉਹ ਲਿਖਵਾਇਆ ਵਾ ਅਤੇ ਇਹਦੇ ਵਿੱਚ ਨੌਵੇਂ ਪਾਤਸ਼ਾਹ ਦੀ ਵੀ ਬਾਣੀ ਜਿਹੜੀ ਉਹਨਾਂ ਨੇ ਦਰਜ ਕਰਾਈ ਆ। ਅਤੇ ਉਸ ਉਪਰੰਤ ਜਦੋਂ ਦੱਖਣ ਵੱਲ ਜਾਣ ਲੱਗੇ ਆ ਗੁਰੂ ਸਾਹਿਬ, ਤਾਂ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਨੂੰ ਆਦੇਸ਼ ਕੀਤਾ ਕਿ ਤੁਸੀਂ ਤਲਵੰਡੀ ਸਾਬੋ ਹੀ ਠਹਿਰੋ ਅਤੇ ਇੱਥੇ ਠਹਿਰ ਕੇ ਅਤੇ ਮਹਾਰਾਜ ਦੇ ਸਰੂਪ ਹੋਰ ਵੀ ਜਿਹੜੇ ਆ ਉਹ ਉਹਨਾਂ ਦਾ ਉਤਾਰਾ ਕਰੋ ਅਤੇ ਗੁਰਬਾਣੀ ਦਾ ਪ੍ਰਚਾਰ ਕਰੋ। ਅਤੇ ਬਾਬਾ ਜੀ ਨੇ ਇੱਥੇ ਠਹਿਰ ਕੇ ਫਿਰ ਆਪਣਾ ਚਾਰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਆਪਣੇ ਹੱਥੀਂ ਜਿਹੜੇ ਆ ਉਹ ਲਿਖੇ। ਬਹੁਤ ਸੁੰਦਰ ਲਿਖਾਈ ਸੀ ਬਾਬਾ ਜੀ ਦੀ ਅਤੇ ਇਹਨਾਂ ਨੇ ਲਿਖ ਕੇ ਅਤੇ ਉਹ ਚਾਰਾਂ ਤਖਤਾਂ 'ਤੇ ਜਿਹੜੇ ਆ ਉਹ ਸਰੂਪ ਜਿਹੜੇ ਆ ਉਹ ਸੁਸ਼ੋਭਿਤ ਆ।
ਸ੍ਰੀ ਅਕਾਲ ਤਖਤ ਸਾਹਿਬ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਸ੍ਰੀ ਹਜ਼ੂਰ ਸਾਹਿਬ ਨੰਦੇੜ, ਇਹ ਚਾਰਾਂ ਤਖਤਾਂ ਤੇ। ਤੇ ਕਹਿੰਦੇ ਇੱਕ ਅਰਬੀ ਭਾਸ਼ਾ 'ਚ ਵੀ ਮਹਾਰਾਜ ਦਾ ਸਰੂਪ ਜਿਹੜਾ ਵਾ ਇਹਨਾਂ ਨੇ ਲਿਖਿਆ ਵਾ। ਦੱਸਦੇ ਆ ਵੀ ਉਹ ਅਰਬ ਦੇਸ਼ ਦੇ ਬਰਕਲੇ ਯੂਨੀਵਰਸਿਟੀ 'ਚ ਇਸ ਵੇਲੇ ਸੁਸ਼ੋਭਿਤ ਆ। ਤੇ ਇੱਥੇ ਹੀ ਰਹਿ ਕੇ ਫਿਰ ਇਹ ਬਾਬਾ ਜੀ ਨੇ ਲੰਮਾ ਸਮਾਂ ਜਿਹੜੀ ਆ ਨਾ ਉਹ ਗੁਰਬਾਣੀ ਦਾ ਪ੍ਰਚਾਰ ਕੀਤਾ। ਤੇ ਜਦੋਂ 1708 ਤੋਂ ਲੈ ਕੇ 1715 ਤੱਕਰ ਜਿਹੜੇ ਬਾਬਾ ਬੰਦਾ ਸਿੰਘ ਜੀ ਬਹਾਦਰ ਜਿਹੜੇ ਆ, ਇਹਨਾਂ ਨੇ ਫਿਰ ਜਦੋਂ ਆਏ ਆ ਤੇ ਇਹਨਾਂ ਯੁੱਧਾਂ ਦੇ ਵਿੱਚ ਸਾਰਿਆਂ 'ਚ ਬਾਬਾ ਜੀ ਨੇ ਜਿਹੜਾ ਨਾ ਵੱਧ ਚੜ੍ਹ ਕੇ ਹਿੱਸਾ ਲਿਆ। ਸਮਾਣਾ ਦਾ ਯੁੱਧ, ਸੰਧੋੜਾ ਦਾ, ਸਹਾਰਨਪੁਰ ਦਾ, ਸਰਹੰਦ ਦਾ, ਸਾਰੇ ਜਿਹੜੇ ਯੁੱਧ ਸੀ ਇਹਨਾਂ 'ਚ ਬਾਬਾ ਜੀ ਜਿਹੜੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹੇ ਤੇ ਉਹ ਜਿਹੜੇ ਸਾਰੇ ਯੁੱਧ ਜਿਹੜੇ ਬੜੇ ਸ਼ਾਨਦਾਰ ਤਰੀਕੇ ਨਾਲ ਇਹਨਾਂ ਨੇ ਜਿੱਤੇ ਆ। ਤੇ ਜਦੋਂ ਬਾਬਾ ਬੰਦਾ ਸਿੰਘ ਜੀ ਦੀ ਸ਼ਹੀਦੀ ਉਪਰੰਤ ਜਿਹੜਾ 1748 ਈਸਵੀ 'ਚ ਫਿਰ ਇਹਨਾਂ ਸਾਰਿਆਂ ਨੇ ਫੈਸਲਾ ਕੀਤਾ ਵੀ ਜਿਹੜੇ 65 ਨਿੱਕੇ ਨਿੱਕੇ ਜਥੇ ਆ ਸਿੰਘਾਂ ਦੇ, ਇਹਨਾਂ ਨੂੰ ਇਕੱਤਰ ਕਰਕੇ 12 ਮਿਸਲਾਂ ਬਣਾਈਆਂ ਜਾਣ। ਉਹ ਜਦੋਂ ਮਿਸਲਾਂ ਬਣਾਈਆਂ ਤੇ ਫਿਰ ਇੱਕ ਸ਼ਹੀਦੀ ਮਿਸਲ ਜਿਹੜੀ ਆ ਉਹ ਬਣਾਈ ਗਈ, ਜਿਹਦੇ ਮੁਖੀ ਜਿਹੜੇ ਆ ਬਾਬਾ ਦੀਪ ਸਿੰਘ ਨੂੰ ਸਾਜਿਆ ਗਿਆ। ਤੇ ਦਮਦਮੀ ਟਕਸਾਲ ਵੀ ਜਿਹੜੀ ਆ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਹੀ ਸ਼ੁਰੂ ਹੋਈ ਆ, ਤੇ ਇਹਨਾਂ ਦੇ ਵੀ ਇਹ ਦਮਦਮੀ ਟਕਸਾਲ ਦੇ ਵੀ ਪਹਿਲੇ ਮੁਖੀ ਜਿਹੜੇ ਆ ਉਹ ਬਾਬਾ ਦੀਪ ਸਿੰਘ ਜੀ ਰਹੇ ਆ। ਤੇ ਲੰਮਾ ਸਮਾਂ ਇਹਨਾਂ ਨੇ ਉੱਥੇ ਸੇਵਾ ਨਿਭਾਈ ਆ। ਬਹੁਤ ਲੰਮਾ ਸਮਾਂ ਜਿਹੜਾ ਵਾ ਨਾ ਇਹ ਤਖਤ ਸ੍ਰੀ ਦਮਦਮਾ ਸਾਹਿਬ ਰਹੇ ਆ। ਤੇ ਇੱਥੇ ਹੀ ਜਦੋਂ ਫਿਰ ਅਖੀਰ ਇਹਨਾਂ ਨੂੰ ਸੁਨੇਹਾ ਮਿਲਿਆ ਵਾ, ਇੱਕ ਨਿਹੰਗ ਸਿੰਘ ਜਿਹੜਾ ਵਾ ਉਹਨੇ ਸੁਨੇਹਾ ਦਿੱਤਾ ਕਿ ਅਹਿਮਦ ਸ਼ਾਹ ਅਬਦਾਲੀ ਦਾ ਜਿਹੜਾ ਪੁੱਤਰ ਆ ਤੈਮੂਰ ਸ਼ਾਹ ਤੇ ਨਾਲ ਜਹਾਨ ਖਾਨ ਉਹਦਾ ਵਜ਼ੀਰ ਆ, ਤੇ ਉਹਨਾਂ ਨੇ ਸ੍ਰੀ ਦਰਬਾਰ ਸਾਹਿਬ ਦੀ ਬਹੁਤ ਜ਼ਿਆਦਾ ਜਿਹੜੀ ਬੇਅਦਬੀ ਕੀਤੀ ਆ ਤੇ ਉਹਨਾਂ ਦੀ ਇਮਾਰਤ ਨੂੰ ਬਹੁਤ ਨੁਕਸਾਨ ਪਹੁੰਚਾਇਆ ਤੇ ਜਿਹੜਾ ਸਰੋਵਰ ਆ ਉਹ ਉਹਨੂੰ ਪੂਰਾ ਜਿਹੜਾ ਪੂਰੀ ਤਰ੍ਹਾਂ ਪੂਰ ਦਿੱਤਾ ਵਾ। ਤੇ ਤਾਂ baba deep singh ji ਉਸ ਵੇਲੇ ਜੋਸ਼ 'ਚ ਆ ਗਏ। 75 ਸਾਲ ਦੀ ਉਮਰ 'ਚ ਇਹਨਾਂ ਨੇ 18 ਸੇਰ ਦਾ ਖੰਡਾ ਫੜ ਕੇ ਜਿਹੜਾ ਸਾਰੇ ਸਿੰਘਾਂ ਨੂੰ ਜਿਹੜਾ ਵਾ ਉਹ ਲਲਕਾਰਿਆ ਵੀ ਜਿਹੜੇ ਵੀ ਮੇਰੇ ਨਾਲ ਸਹਿਮਤ ਆ, ਜਿਹੜੇ ਗੁਰੂ ਦੀ ਹੋਈ ਬੇਅਦਬੀ ਦਾ ਬਦਲਾ ਲੈਣਾ ਚਾਹੁੰਦੇ ਆ, ਉਹ ਮੇਰੇ ਨਾਲ ਚੱਲੋ। ਤੇ ਫਿਰ ਕਹਿੰਦੇ ਆ ਵੀ ਜਿਵੇਂ ਜਿਵੇਂ ਇਹ ਚੱਲਦੇ ਗਏ ਆ ਤੇ ਉਹ ਤਿਵੇਂ ਤਿਵੇਂ ਵਹੀਰ ਜਿਹੜੀ ਆ ਵੱਧਦੀ ਗਈ ਆ। ਜਦੋਂ ਤਰਨਤਾਰਨ ਸਾਹਿਬ ਆਏ ਤੇ 4000 ਦਾ ਸਿੰਘ ਜਿਹੜੇ ਇਹਨਾਂ ਦੇ ਨਾਲ ਸੀ, ਤੇ ਇਹਨਾਂ ਨੇ ਫਿਰ ਉੱਥੇ ਰਾਤ ਤਰਨਤਾਰਨ ਸਾਹਿਬ ਕੱਟੀ ਆ। ਤੇ ਫਿਰ ਉੱਥੋਂ ਜਦੋਂ ਅਰਦਾਸਾਂ ਸੋਧ ਕੇ ਕਹਿੰਦੇ ਚੱਲੇ ਆ, ਤੇ ਫਿਰ ਅੱਗੇ ਜਿਹੜਾ ਵਾ ਇਹ ਜਿੱਥੇ ਲਕੀਰ ਸਾਹਿਬ ਗੁਰਦੁਆਰਾ ਸਾਹਿਬ ਆ, ਉੱਥੇ ਇਹਨਾਂ ਲਕੀਰ ਖਿੱਚੀ ਆ। ਤੇ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਉਂਦੇ ਹਾਂ ਤੇ ਤੁਹਾਨੂੰ ਬਾਕੀ ਇਤਿਹਾਸ ਵੀ ਇੱਥੋਂ ਅੱਗੋਂ ਸ਼ੁਰੂ ਕਰਦੇ ਹਾਂ ਜੀ। ਇਸ ਸਥਾਨ ਤੇ ਬਾਬਾ ਜੀ ਨੇ ਲੀਹ ਖਿੱਚ ਕੇ ਤੇ ਸਾਰਿਆਂ ਨੂੰ ਇਹ ਜਿਹੜਾ ਸੁਚੇਤ ਕੀਤਾ ਵੀ ਜਿਨ੍ਹਾਂ ਨੂੰ ਆਪਣੀ ਜਾਨ ਪਿਆਰੀ ਉਹ ਪਿੱਛੇ ਹਟ ਜਾਣ, ਜਿਨ੍ਹਾਂ ਨੂੰ ਆਪਣੀ ਜਾਨ ਨਹੀਂ ਪਿਆਰੀ ਤੇ ਬੇਅਦਬੀ ਦਾ ਬਦਲਾ ਲੈਣਾ ਉਹ ਇਹ ਲਿਆਣੋਂ ਦੂਜੇ ਪਾਸੇ ਆ ਜਾਣ। ਤੇ ਸਾਰੇ ਦੇ ਸਾਰੇ ਕਹਿੰਦੇ ਸਿੰਘ ਜਿਹੜੇ ਆ ਉਹ ਦੂਸਰੇ ਪਾਸੇ ਆ ਗਏ। ਇਹ ਗੁਰਦੁਆਰਾ ਸਾਹਿਬ ਤਰਨਤਾਰਨ ਸਾਹਿਬ ਤੋਂ ਜਿਹੜਾ ਉਹ ਕੋਈ ਲਗਭਗ 1.5 ਕੁ ਕਿਲੋਮੀਟਰ ਦੂਰ ਆ। ਜਦੋਂ ਤਰਨਤਾਰਨ ਨੂੰ ਅੰਮ੍ਰਿਤਸਰ ਨੂੰ ਆਈਏ ਤੇ ਸੱਜੇ ਹੱਥ ਪੈਂਦਾ ਜੇ, ਕੋਈ ਛੋਟੀ ਗਲੀ ਆ ਜਿਹਦੇ ਵਿੱਚ ਜਾ ਕੇ ਨਾ ਆਪਾਂ ਤੇ ਅੱਗੇ ਜਾ ਕੇ ਖੁੱਲ੍ਹੀ ਪਾਰਕਿੰਗ ਵੀ ਹੈਗੀ ਆ। ਤੇ ਉਸ ਗਲੀ ਦੇ ਵਿੱਚ ਜਾ ਕੇ ਤੇ ਅੱਗੇ ਤੁਸੀਂ ਪਾਰਕਿੰਗ 'ਚ ਲਾ ਕੇ ਤੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਤੇ ਇਹ ਗੁਰਦੁਆਰਾ ਤਰਨਤਾਰਨ ਸਾਹਿਬ ਦੇ ਅੰਦਰ ਹੀ ਆ। Gurdwara lalkaar sahib ਸ੍ਰੀ ਦਰਬਾਰ ਸਾਹਿਬ ਸ੍ਰੀ ਤਰਨਤਾਰਨ ਸਾਹਿਬ ਤੋਂ ਨਾ ਕੋਈ 7.5 ਕਿਲੋਮੀਟਰ ਦੀ ਦੂਰੀ 'ਤੇ ਆ। ਤੇ ਇਸੇ ਤਰ੍ਹਾਂ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਤੋਂ ਇਹ 13 ਕਿਲੋਮੀਟਰ ਦੀ ਦੂਰੀ 'ਤੇ ਆ। ਤੇ ਇਹ ਗੁਰਦੁਆਰਾ ਸਾਹਿਬ ਜਿਹੜਾ ਨਾ ਸੜਕ ਦੇ ਉੱਪਰ ਹੀ ਆ ਤੇ ਗੋਲਵਾਰ ਪਿੰਡ ਆ। ਤੇ ਇਹ ਆ ਆਪਣਾ ਮਹਾਰਾਜ ਆਪਣਾ ਬਾਬਾ ਜੀ ਦਾ ਸਰੂਪ ਵੀ ਜਿਹੜਾ ਨਾ ਇਹ ਬਾਹਰ ਜਿਹੜਾ ਸੜਕ 'ਤੇ ਲੱਗਾ, ਇੱਥੋਂ ਹੀ ਆਪਾਂ ਨੂੰ ਜਿਹੜਾ ਉਹ ਪਤਾ ਲੱਗ ਜਾਂਦਾ ਵੀ ਆਹ ਜਿਹੜਾ ਗੁਰਦੁਆਰਾ ਜਿਹੜਾ ਮੇਨ 'ਤੇ ਹੀ ਆ, ਮੇਨ ਤੋਂ ਹੀ ਜਿਹੜਾ ਦਿਸਣ ਲੱਗ ਪੈਂਦਾ। ਤੇ ਇਸ ਸਥਾਨ ਤੋਂ ਨਾ ਬਾਬਾ ਜੀ ਨੇ ਜਿਹੜਾ ਵਾ ਉਹ ਇੱਕ ਹਿਸਾਬ ਨਾਲ ਯੁੱਧ ਦੀ ਜਿਹੜੀ ਆ ਸ਼ੁਰੂਆਤ ਹੋਈ ਸੀ। ਤੇ ਇੱਥੋਂ ਜਿਹੜਾ ਵਾ ਨਾ ਇੱਕ ਵਾਰੀ ਉਹਨਾਂ ਨੂੰ ਚੈਲੰਜ ਕਰਕੇ ਜਿਹੜੇ ਸਿੰਘ ਤੁਰੇ ਸੀ। ਤੇ ਆਹ ਸਾਹਮਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਣ ਡੇ ਆ। ਤੇ ਅੱਗੇ ਇਸ ਤੋਂ ਅੱਗੇ ਜਿਹੜਾ ਵਾ ਅਗਲੇ ਗੁਰਦੁਆਰਾ ਸਾਹਿਬ ਜਿਹੜਾ ਆਪਾਂ ਟਾਹਲਾ ਸਾਹਿਬ ਜਾ ਕੇ, Gurdwara tahla sahib ਜਿਹੜਾ ਨਾ ਅੰਮ੍ਰਿਤਸਰ ਤੋਂ ਤਰਨਤਾਰਨ ਵਾਲੀ ਰੋਡ ਦੇ ਉੱਤੇ ਹੀ ਆ। ਤੇ ਟਾਹਲਾ ਸਾਹਿਬ ਗੁਰਦੁਆਰਾ ਜਿਹੜਾ ਸਾਹਿਬ ਆ, ਇਹ ਹਰਿਮੰਦਰ ਸਾਹਿਬ ਤੋਂ 7 ਕਿਲੋਮੀਟਰ ਲਗਭਗ ਦੂਰੀ 'ਤੇ ਆ। ਤੇ ਸ੍ਰੀ ਦਰਬਾਰ ਸਾਹਿਬ ਸ੍ਰੀ ਤਰਨਤਾਰਨ ਸਾਹਿਬ ਤੋਂ ਜਿਹੜਾ ਵਾ ਉਹ 15 ਕਿਲੋਮੀਟਰ ਦੀ ਦੂਰੀ 'ਤੇ ਆ। ਤੇ ਇਹਦੀ ਇਮਾਰਤ ਬਹੁਤ ਸ਼ਾਨਦਾਰ ਜਿਹੜੀ ਆ ਨਾ ਬਾਬਾ ਦਰਸ਼ਨ ਸਿੰਘ ਜੀ ਨੇ ਜਿਹੜੀ ਬਣਾ ਤੀ ਆ। ਆਹ ਤੁਸੀਂ ਦਰਸ਼ਨ ਕਰੋ, ਦੇਖੋ ਅੰਦਰ ਦਰਬਾਰ ਜਿਹੜਾ ਵਾ ਨਾ ਉਹ ਬਹੁਤ ਵਧੀਆ ਢੰਗ ਦਾ ਨਾਲ ਹੈ ਜਿਹੜੀ ਆ ਇੱਥੇ ਜਿਹੜਾ ਨਾ ਉੱਪਰ ਛੱਤ ਵੇਖੋਗੇ, ਸਾਰੇ ਪਾਸੇ ਜੋ ਵੀ ਵੇਖੋਗੇ ਨਾ, ਤੇ ਇੱਕ ਨਿਵੇਕਲੀ ਕਿਸਮ ਦਾ ਦਰਬਾਰ ਜਿਹੜਾ ਨਾ ਬੜਾ ਸ਼ਾਨਦਾਰ ਢੰਗ ਨਾਲ ਜਿਹੜਾ ਉਹ ਬਣਾਇਆ ਗਿਆ ਵਾ। ਤੇ ਇਹ ਖਾਲਸਾ ਜੀ ਉਹ ਸਥਾਨ ਆ ਜਿੱਥੇ ਜਿਹੜਾ ਜਮਾਲ ਖਾਨ ਦੇ ਨਾਲ ਜਿਹੜਾ ਨਾ ਬਾਬਾ ਦੀਪ ਸਿੰਘ ਜੀ ਦਾ ਸਾਂਝਾ ਵਾਰ ਹੋਇਆ ਤੇ ਬਾਬਾ ਦੀਪ ਸਿੰਘ ਜੀ ਦਾ ਵੀ ਧੜ ਦੇ ਨਾਲੋਂ ਸੀਸ ਜਿਹੜਾ ਨਾ ਅਲੱਗਾ ਹੋ ਗਿਆ ਤੇ ਉਹ ਜਮਾਲ ਖਾਨ ਜਿਹੜਾ ਉਹ ਮੌਕੇ 'ਤੇ ਹੀ ਜਿਹੜਾ ਉਹ ਸਮਾਪਤ ਹੋ ਗਿਆ। ਤੇ ਉਹ ਇਸ ਸਥਾਨ ਤੋਂ ਹੀ ਜਿਹੜਾ ਵਾ ਬਾਬਾ ਜੀ ਨੂੰ ਜਿਹੜਾ ਉਹ ਸਿੰਘ ਕਿਸੇ ਨੇ ਜਿਹੜਾ ਉਹ ਕਿਹਾ ਵੀ ਬਾਬਾ ਜੀ ਆਪਾਂ ਬਚਨ 'ਤੇ ਜਿਹੜਾ ਉਹ ਕੀਤਾ ਸੀ ਦਰਬਾਰ ਸਾਹਿਬ ਪਹੁੰਚਣਾ ਵਾ। ਤੇ ਫਿਰ ਬਾਬਾ ਜੀ ਨੇ ਉਹ ਸੀਸ ਜਿਹੜਾ ਆਪਣਾ ਤਲੀ 'ਤੇ ਜਿਹੜਾ ਧਰ ਕੇ 18 ਸੇਰ ਦਾ ਜਿਹੜਾ ਖੰਡਾ ਖੜਕਾਉਂਦੇ ਹੋਏ ਇਸੇ ਤਰ੍ਹਾਂ ਹੀ ਜਿਹੜਾ ਉਹ ਚੱਲ ਪਏ ਸ੍ਰੀ ਦਰਬਾਰ ਸਾਹਿਬ ਵੱਲ। ਤੇ ਜਦੋਂ ਅਗਲੀਆਂ ਫੌਜਾਂ ਨੇ ਵੇਖਿਆ ਮੁਗਲਾਂ ਦੀਆਂ ਨੇ, ਤੇ ਉਹਨਾਂ 'ਚ ਭਾਜੜਾਂ ਪੈ ਗਈਆਂ ਤੇ ਉਹ ਅੱਗੇ ਲੱਗ ਕੇ ਜਿਹੜੇ ਉਹ ਭੱਜ ਉੱਠੇ। ਇੱਕ ਪਾਸੇ ਜਿਹੜੇ ਉਹ 4-5 ਹਜ਼ਾਰ ਦੀ ਫੌਜ ਸੀ ਬਾਬਾ ਜੀ ਦੇ ਨਾਲ, ਤੇ ਉਧਰਲੇ ਪਾਸੇ ਸਮਝ ਲਓ 25-30 ਹਜ਼ਾਰ ਜਿਹੜਾ ਸੀ ਉਹ ਸਭ ਅੱਗੇ ਲੱਗ ਕੇ ਭੱਜ ਗਿਆ। ਤੇ ਬਾਬਾ ਜੀ ਇਸੇ ਤਰ੍ਹਾਂ ਹੀ ਜਿਹੜਾ ਸੀਸ ਤਲੀ 'ਤੇ ਧਰ ਕੇ ਜਿਹੜੇ ਦਰਬਾਰ ਸਾਹਿਬ ਪਹੁੰਚੇ। Gurdwara shaheed bunga ਸ੍ਰੀ ਹਰਿਮੰਦਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਸਥਿਤ ਆ। ਤੇ ਬਾਬਾ ਦੀਪ ਸਿੰਘ ਜੀ ਇੱਥੋਂ ਤੱਕ ਆਪਣਾ ਸੀਸ ਜਿਹੜਾ ਤਲੀ 'ਤੇ ਰੱਖ ਕੇ ਜਿਹੜੇ ਬਾਬਾ ਜੀ ਇੱਥੇ ਪਹੁੰਚੇ ਆ। ਤੇ ਪਰਕਰਮਾ 'ਚ ਜਿਹੜਾ ਇਹਨਾਂ ਨੇ ਆਪਣਾ ਸੀਸ ਜਿਹੜਾ ਨਾ ਗੁਰੂ ਸਾਹਿਬ ਦੇ ਅਰਪਣ ਕੀਤਾ ਤੇ ਇੱਥੇ ਆਪਣਾ ਜਿਹੜਾ ਨਾ ਉਹ ਜਾਮਾ ਜਿਹੜਾ ਉਹ ਤਿਆਗਿਆ।
ਬਿਲਕੁਲ ਇਹ ਜਿਹੜਾ ਗੁਰਦੁਆਰਾ ਸਾਹਿਬ ਆ, ਇਹ ਹਰਿਮੰਦਰ ਸਾਹਿਬ ਦੀ ਪਰਿਕਰਮਾ 'ਚ ਆ ਤੇ ਇਸ ਵੇਲੇ ਗੁਰਦੁਆਰਾ ਸਾਹਿਬ ਦੀ ਜਿਹੜੀ ਹੈ ਨਾ ਉਹ ਮੁਰੰਮਤ ਚੱਲ ਰਹੀ ਆ ਤੇ ਹੇਠਲੀ ਮੰਜ਼ਿਲ ਇਹਨਾਂ ਨੇ ਜਿਹੜੀ ਆ ਲਗਭਗ ਸਾਰੀ ਤਿਆਰ ਕਰ ਦਿੱਤੀ ਆ ਤੇ ਉੱਪਰਲੀ ਮੰਜ਼ਿਲ ਜਿਹੜੀ ਆ ਉੱਥੇ ਹਾਲੇ ਜਿਹੜੀ ਉਹ ਸੇਵਾ ਚੱਲਣ ਡਈ ਆ। ਤੇ 13 ਨਵੰਬਰ 1757 ਨੂੰ ਬਾਬਾ ਜੀ ਗੁਰਚਰਨਾਂ 'ਚ ਜਾ ਬਿਰਾਜੇ। ਗੁਰਦੁਆਰਾ ਸ਼ਹੀਦਗੰਜ ਸਾਹਿਬ ਚਾਟੀਵਿੰਡ ਗੇਟ, ਇਸ ਜਗ੍ਹਾ 'ਤੇ ਬਾਬਾ ਜੀ ਦੇ ਸਰੀਰ ਦਾ ਜਿਹੜਾ ਉਹ ਸੰਸਕਾਰ ਕੀਤਾ ਗਿਆ ਸੀ ਤੇ ਇਹ ਗੁਰਦੁਆਰਾ ਸਾਹਿਬ ਜਿਹੜਾ ਅੰਦਰੋਂ ਜਿਹੜੇ ਉਹ ਦਰਸ਼ਨ ਕਰਾ ਰਹੇ ਆ। ਤੇ ਬਾਕੀ ਇਹ ਗੁਰਦੁਆਰਾ ਸਾਹਿਬ ਜਿਹੜਾ ਵਾ ਉਹ ਚਾਟੀਵਿੰਡ ਗੇਟ ਵਿਖੇ ਸਥਿਤ ਆ ਤੇ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਜਿਹੜੇ ਉਹ ਕਾਰ ਸੇਵਾ ਕਰਾ ਰਹੇ ਆ। ਉੱਪਰ ਲੰਗਰ ਹਾਲ ਆ ਤੇ ਥੱਲੇ ਜਿਹੜੇ ਆ ਉਹ ਕਾਰ ਪਾਰਕਿੰਗ ਦਾ ਜਿਹੜਾ ਨਾ ਉਹ ਸਾਰੀ ਇਹਨਾਂ ਨੇ ਵਿਵਸਥਾ ਕੀਤੀ ਹੋਈ ਆ। ਤੇ ਆਹ ਤੁਸੀਂ ਦੇਖੋਗੇ ਥੱਲੇ ਕਾਰ ਸੇਵਾ ਦੀ ਜਿਹੜੀ ਆ ਚੱਲ ਰਹੀ ਆ ਦਿਨ ਰਾਤ ਇੱਕ ਕਰਕੇ। ਹੁਣ ਇਸ ਵੇਲੇ ਰਾਤ ਦਾ ਸਮਾਂ, ਪਰ ਇਹ ਇਹਨਾਂ ਨੇ ਮਤਲਬ ਪੂਰੀ ਉਸੇ ਤਰ੍ਹਾਂ ਹੀ ਮਤਲਬ ਸੇਵਾ ਜਿਹੜੀ ਆ ਨਾ ਉਹ ਚੱਲਣ ਡਈ ਆ ਪੂਰੇ ਜ਼ੋਰਾਂ ਨਾਲ। ਤੇ ਇਹ ਤਿੰਨ ਚਾਰ ਮੰਜ਼ਿਲਾ ਜਿਹੜੀ ਉਹ ਕਾਰ ਪਾਰਕਿੰਗ ਹੈ, ਜਿਹ 'ਚ ਹਜ਼ਾਰਾਂ ਦੀ ਗਿਣਤੀ 'ਚ ਜਿਹੜੀਆਂ ਉਹ ਕਾਰਾਂ ਜਿਹੜੀਆਂ ਖੜ੍ਹੀਆਂ ਕੀਤੀਆਂ ਜਾਣੀਆਂ। ਤੇ ਇਸ ਸਾਈਡ ਤੋਂ ਵੀ ਰਸਤਾ ਹੋਏਗਾ ਤੇ ਦੂਜੀ ਸਾਈਡ ਤੋਂ ਵੀ ਜਿਹੜਾ ਵਾ ਉਹ ਕਿਤਿਆਂ ਵਾਲੀ ਸਾਈਡ ਤੋਂ ਵੀ ਜਿਹੜਾ ਰਸਤਾ ਇਹਨੂੰ ਹੋਏਗਾ। ਤੇ ਆਹ ਦੇਖੋ ਚੁਪਹਿਰੇ ਦਾ, ਐਤਵਾਰ ਦੇ ਦਿਨ ਚੁਪਹਿਰਾ ਹੁੰਦਾ। ਤੇ ਆਹ ਦੇਖੋ ਚੁਪਹਿਰੇ ਵਾਲੇ ਦਿਨ ਦਾ ਜਿਹੜੀਆਂ ਮੈਂ ਤੁਹਾਨੂੰ ਦੱਸਣ ਡਿਆ ਵਾਂ ਬਈ ਆਹ ਦੋਵੇਂ ਪਾਸੇ ਉੱਤੇ ਲਾ ਕੇ ਨਾ ਕਨਾਤਾਂ ਤੇ ਸੰਗਤਾਂ ਜਿਹੜੀਆਂ ਨਾ ਸੜਕ ਦੇ ਉੱਤੇ ਬੈਠੀਆਂ ਵਾ। ਤੇ ਮਤਲਬ ਇਹ ਅੰਦਰ ਸਾਰਾ ਦਰਬਾਰ ਵੀ ਭਰ ਕੇ, ਛੱਤਾਂ ਵੀ ਭਰ ਕੇ ਜਿਹੜੀਆਂ ਭਰੀਆਂ ਪਈਆਂ ਤੇ ਜਿੱਥੇ ਸੰਗਤ ਨੂੰ ਜਗ੍ਹਾ ਮਿਲਦੀ ਹੈ ਨਾ ਉੱਥੇ ਹੀ। ਆਹ ਵੇਖੋ ਅੰਦਰ LCD ਲਾ ਕੇ ਨਾ ਇਹ ਸਰਾਂ ਜਿਹੜੀ baba deep singh ji ਨਿਵਾਸ ਸਾਹਮਣੇ ਨਾ, ਉਹਦੇ ਵਿੱਚ ਸੰਗਤ ਜਿਹੜੀ ਆ ਨਾਲ ਨਾਲ ਜਿਹੜਾ ਚੁਪਹਿਰਾ ਕੱਟ ਰਹੀ ਆ, ਸੁਖਮਨੀ ਸਾਹਿਬ ਦਾ ਪਾਠ ਜਿਹੜਾ ਨਾਲ ਨਾਲ ਹੋ ਰਿਹਾ ਤੇ ਉੱਥੇ ਥੱਲੇ ਜਿਹੜਾ ਵਾ ਇਹ ਇਹਨਾਂ ਦਾ ਜਿਹੜਾ ਹੈਗੀ ਸਰਾਂ ਉਹਦੇ ਵਿੱਚ। ਆਹ ਉੱਪਰੋਂ ਵੇਖੋ ਤੁਸੀਂ ਸਾਰਾ ਦ੍ਰਿਸ਼ ਜਦੋਂ ਦੇਖੋਗੇ ਨਾ, ਸੰਗਤ ਥਾਂ ਥਾਂ 'ਤੇ ਬੈਠੀ ਆ, ਜਿੱਥੇ ਇਮਾਰਤ ਬਣ ਰਹੀ ਆ ਉੱਥੇ ਵੀ। ਜੇ ਤੁਸੀਂ ਦੇਖੋਗੇ ਦਰਬਾਰ ਦੇ ਉੱਪਰ ਵੀ ਆ, ਕੋਠੇ ਦੇ ਉੱਪਰ ਸਾਰੀ ਜਿਹੜੀ ਇਹਨਾਂ ਸੰਗਤ ਬੈਠੀ ਹੋਈ ਆ। ਦੂਰ ਤੱਕਰ ਜੇ ਦੇਖੋਗੇ ਤਾਂ ਸਾਰੇ ਪਾਸੇ ਸੰਗਤ ਹੀ ਸੰਗਤ। ਇਹਦੀ ਗਿਣਤੀ ਜੇ ਕਹੋਗੇ ਨਾ ਤਾਂ ਐਗਜੈਕਟ ਗਿਣਤੀ ਮੈਂ ਨਹੀਂ ਸਮਝਦਾ ਕੋਈ ਦੱਸ ਸਕਦਾ। ਇਹ ਪੂਰਾ ਮੇਲਾ ਹੁੰਦਾ ਹਰ ਐਤਵਾਰ, ਪੂਰੇ ਦਾ ਪੂਰਾ ਜਿਹੜਾ ਇਹ ਮੇਲਾ ਲੱਗਦਾ। ਕਹਿੰਦੇ ਨਾ ਸ਼ਹੀਦਾਂ ਦੇ ਸਥਾਨਾਂ 'ਤੇ ਜਿਹੜੇ ਆ ਉਹ ਹਰ ਮਤਲਬ ਸਾਲ ਬਾਅਦ ਮੇਲੇ ਲੱਗਦੇ, ਪਰ ਬਾਬਾ ਜੀ ਇਹੋ ਜਿਹੇ ਅਨੋਖੇ ਸ਼ਹੀਦ ਆ, ਹਰ ਮਤਲਬ ਐਤਵਾਰ ਜਿਹੜਾ ਪੂਰਾ ਮੇਲਾ ਹੁੰਦਾ, ਹਰ ਰੋਜ਼ ਵੀ ਪੂਰੀ ਮਤਲਬ ਸੰਗਤ ਜਿਹੜੀ ਨਾ ਉਹ ਦਿਨ ਰਾਤ ਮਤਲਬ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦੀ ਰਹਿੰਦੀ ਹੈ। ਤੇ ਇਹ ਆਹ ਵੇਖੋ ਆਪਣੇ ਕਿਸੇ ਨੇ ਜਿਹੜਾ ਨਿਸ਼ਾਨ ਸਾਹਿਬ ਦੀ ਸੇਵਾ ਸੁੱਖੀ, ਉਹ ਵੀ ਸਿੰਘ ਜਿਹੜਾ ਨਾਲ ਨਾਲ ਜਿਹੜਾ ਉਹ ਕਰ ਰਿਹਾ ਵਾ। ਤੇ ਸਾਰੇ ਪਾਸੇ ਜਿੱਧਰ ਵੀ ਨਜ਼ਰ ਮਾਰੋਗੇ ਨਾ, ਸੰਗਤ ਹੀ ਸੰਗਤ ਤੁਹਾਨੂੰ ਦਿਸੇਗੀ। ਕੋਈ ਜਗ੍ਹਾ ਇਹੋ ਜਿਹੀ ਨਹੀਂ ਜਿਹੜੀ ਖਾਲੀ ਆ। ਤੇ ਇਹੋ ਜਿਹੇ ਮਹਾਨ ਸ਼ਹੀਦ ਨੂੰ ਕੋਟਨ ਕੋਟ ਪ੍ਰਣਾਮ ਆ। ਤੇ ਬਾਬਾ ਜੀ ਨੇ ਜਿਸ ਢੰਗ ਨਾਲ ਜਿਹੜਾ ਆਪਣਾ ਦ੍ਰਿੜ ਇਰਾਦਾ ਬਣਾਇਆ ਸੀ, ਉਹ ਮੁਗਲਾਂ ਤੋਂ ਜਿਹੜਾ ਸ੍ਰੀ ਦਰਬਾਰ ਸਾਹਿਬ ਨੂੰ ਜਿਹੜਾ ਆਜ਼ਾਦ ਕਰਾਉਣਾ, ਉਹ 'ਚ ਬਹੁਤ ਸਫਲਤਾ ਉਹਨਾਂ ਨੇ ਪ੍ਰਾਪਤ ਕੀਤੀ। ਜਿਹੜੀ ਸੀਸ ਤਲੀ 'ਤੇ ਜਦੋਂ ਧਰ ਲਿਆ, ਸਭ ਅੱਗੋਂ ਭਾਜੜਾਂ ਪੈ ਗਈਆਂ। ਦੇਖੋ, ਕੋਈ ਵੀ ਇੰਨਾ ਦ੍ਰਿੜ ਇਰਾਦਾ ਨਹੀਂ ਕਰ ਸਕਦਾ। ਦੁਨੀਆ 'ਚ ਅੱਜ ਤੱਕ ਇਹੋ ਜਿਹੀ ਕੋਈ ਮਿਸਾਲ ਨਹੀਂ ਮਿਲਦੀ ਕਿ ਕੋਈ ਇਸ ਤਰ੍ਹਾਂ ਦਾ ਹੋਵੇ ਯੋਧਾ ਜਿਹਨੇ ਸੀਸ ਵੀ ਤਲੀ 'ਤੇ ਧਰ ਕੇ ਜਿਹੜਾ ਵਾ ਉਹ ਯੁੱਧ ਕੀਤਾ ਹੋਵੇ। 18 ਸੇਰ ਦਾ ਖੰਡਾ ਜਿਹੜਾ 75 ਸਾਲ ਦੀ ਉਮਰ 'ਚ। ਬਾਕੀ ਵੀਡੀਓ ਬਣਾਉਂਦਿਆਂ ਸਮੇਂ ਜੇ ਕੋਈ ਤਰੁੱਟੀ ਜਾਂ ਗਲਤੀ ਰਹਿ ਗਈ ਹੋਵੇ, ਦਾਸ ਸੰਗਤ ਅਤੇ ਗੁਰੂ ਸਾਹਿਬ ਕੋ ਖਿਮਾ ਦਾ ਜਾਚਕ ਆ। ਤੇ ਅਖੀਰ 'ਚ ਮੈਂ ਇੱਕ ਵਾਰ ਫੇਰ ਬਾਬਾ ਜੀ ਦੇ ਚਰਨਾਂ 'ਚ ਕੋਟਨ ਕੋਟ ਨਮਸਕਾਰ ਕਰਦਾ ਹੋਇਆ ਆਪ ਸਭ ਜੀ ਤੋਂ ਜਿਹੜਾ ਉਹ ਆਗਿਆ ਲਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।